ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਬਹੁਤ ਹੀ ਖਾਸ ਹੈ। ਸੋ ਖਾਸ ਕਰਕੇ ਇਹ ਔਰਤਾਂ ਇੱਕ ਕਰਮ ਕਰਨ ਤਾਂ ਇਹਦੇ ਨਾਲ ਘਰ ਵਿੱਚ ਬਰਕਤ ਰਹਿੰਦੀ ਹੈ। ਸੋ ਤੁਸੀਂ ਖੁਦ ਦੇਖੋਗੇ ਬਦਲਾਵ ਆਉਂਦਾ। ਸੋ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਕਰਮ ਕਰਦੇ ਜਾਓਗੇ ਜੀ, ਸੋ ਜੋ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਅੱਜ ਦਾ ਵਿਸ਼ਾ, ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਸਮਝਣਾ ਤੇ ਅਮਲ ਜ਼ਰੂਰ ਕਰਿਆ ਕਰੋ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਜੇਕਰ ਕੋਈ ਰੂਹ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ ਜੀ। ਸੋ ਬਾਕੀ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਵੀਡੀਓ ਨੂੰ ਪਲੀਜ਼ ਪੂਰੀ ਜ਼ਰੂਰ ਸੁਣਿਆ ਕਰੋ ਜੀ। 10-12 ਮਿੰਟ ਕੁਛ ਜ਼ਿਆਦਾ ਨਹੀਂ, ਫਾਲਤੂ ਦੇ ਵਿੱਚ ਵੀ ਕਾਫੀ ਫੋਨ ਇਨਸਾਨ ਦਿਹਾੜੀ 'ਚ ਚਲਾਉਂਦਾ ਹੈ। ਸੋ ਜੇਕਰ ਇਹ 12 ਮਿੰਟ ਦਾ ਸਮਾਂ ਜਾਂ 10 ਮਿੰਟ ਦਾ ਸਮਾਂ ਤੁਸੀਂ ਕੱਢ ਲੈਂਦੇ ਹੋ ਤਾਂ ਇਹਦੇ ਨਾਲ ਤੁਹਾਡੀ ਹੀ ਜ਼ਿੰਦਗੀ 'ਚ ਬਦਲਾਵ ਆਉਣਾ ਆ, ਕਿਉਂਕਿ ਬਹਾਨੇ ਨਾ ਸਹੀ ਪਰਮਾਤਮਾ ਦੇ ਚਰਨਾਂ ਨਾਲ ਤਾਂ ਲੱਗਦੇ ਹੋ। ਸੋ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣਦੇ ਹੋ, ਕਿਤੇ ਨਾ ਕਿਤੇ ਕੋਈ ਗੱਲ ਐਸੀ ਹੁੰਦੀ ਹੈ ਜਿਹੜੀ ਮਨ ਨੂੰ ਲੱਗ ਜਾਂਦੀ ਆ ਅਤੇ ਪਰਮਾਤਮਾ ਨਾਲ ਲਿਵ ਜੁੜ ਸਕਦੀ ਹੈ ਅਤੇ ਕਈ ਸੰਕੇਤ ਵੀ ਮਿਲ ਜਾਂਦੇ ਨੇ ਸਰੀਰ ਨੂੰ ਜਦੋਂ ਪਰਮਾਤਮਾ ਦੀ ਗੱਲ ਕੋਈ ਗੌਰ ਦੇ ਨਾਲ ਸੁਣਦਾ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ ਜੀ। ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਮੈਂ ਤੁਹਾਡੀ ਵੀਡੀਓ ਹਰ ਰੋਜ਼ ਸੁਣਦੀ ਹਾਂ ਅਤੇ ਮੇਰੇ ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ, ਬਹੁਤ ਗਿਆਨ ਆਉਂਦਾ ਹੈ। ਸੋ ਕਹਿੰਦੇ ਕਿ ਪਰਮਾਤਮਾ ਤੁਹਾਡੀ ਉਮਰ ਲੰਬੀ ਕਰੇ, ਤੰਦਰੁਸਤੀ ਬਖਸ਼ੇ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਹਾਡੀਆਂ ਦੁਆਵਾਂ ਸਿਰ ਮੱਥੇ ਜੀ। ਸੋ ਨਾਲ ਹੀ ਇਹਨਾਂ ਨੇ ਲਿਖਿਆ ਸਾਈਂ ਜੀ, ਬਹੁਤ ਬਹੁਤ ਧੰਨਵਾਦ। ਸੋ ਇੱਥੇ ਇੱਕ ਗੱਲ ਕਵਾਂਗੇ ਜੀ, ਸਾਈਂ ਜੀ ਨਹੀਂ ਕਹਿਣਾ ਹੈ। ਸੋ ਐਸਾ ਕੋਈ ਵੀ ਸ਼ਬਦ ਨਹੀਂ ਵਰਤਣਾ ਹੈ। ਸਿਰਫ ਤੁਸੀਂ ਜਿਵੇਂ ਕਾਫੀ ਕਮੈਂਟਾਂ ਵਿੱਚ ਨੂਰ ਦੀਦੀ ਦੇ ਨਾਮ ਤੋਂ ਕਮੈਂਟ ਆਉਂਦੇ ਨੇ, ਸੋ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ। ਸੋ ਜਿੰਨੇ ਵੀ ਸਾਡੇ ਭੈਣ ਭਰਾ ਨੇ, ਸੋ ਆਪਣੇ ਹਿਸਾਬ ਨਾਲ ਜਾਣੀ ਕਮੈਂਟ ਤੁਸੀਂ ਕਰ ਸਕਦੇ ਹੋ, ਪਰ ਪਲੀਜ਼ ਇੱਥੇ ਇੰਨੀ ਕੁ ਬੇਨਤੀ ਆ ਕਿ ਨਾ ਹੀ ਗੁਰੂ ਨਾ ਹੀ ਸਾਈਂ, ਕੁਛ ਐਸਾ ਨਹੀਂ ਕਹਿਣਾ। ਸੋ ਅਸੀਂ ਵੀ ਤੁਹਾਡੇ ਵਰਗੇ ਆਮ ਇਨਸਾਨ ਹੀ ਆ। ਸੋ ਪਰਮਾਤਮਾ ਨੇ ਜੋ ਕੰਮ ਸੌਂਪਿਆ ਹੈ ਜੀ, ਉਹ ਥੋੜ੍ਹਾ ਫਰਜ਼ ਅਦਾ ਕਰਦੇ ਹਾਂ, ਨਿਭਾਉਣ ਦੀ ਕੋਸ਼ਿਸ਼ ਕਰੀਦੀ ਆ, ਪਰ ਫਿਰ ਵੀ ਅਸੀਂ ਇੰਨੇ ਕਾਬਲ ਨਹੀਂ ਹੈ ਕਿ ਅਸੀਂ ਇਹ ਆਪਣੇ ਆਪ ਨੂੰ ਅਹੁਦਾ ਦਈਏ। ਸੋ ਉਹਨਾਂ ਦੀ ਬਰਾਬਰੀ ਅਸੀਂ ਨਹੀਂ ਕਰ ਸਕਦੇ। ਸੋ ਇਸ ਕਰਕੇ ਇੰਨੀ ਕੁ ਬੇਨਤੀ ਆ ਕਿ ਠੀਕ ਆ, ਤੁਸੀਂ ਸਤਿਕਾਰ ਕਰਦੇ ਆ, ਸੋ ਇਹਦੇ ਲਈ ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਅਤੇ ਬਹੁਤ ਪਿਆਰੇ ਕਮੈਂਟ ਕਰਦੇ ਹੋ, ਦੁਆਵਾਂ ਦਿੰਦੇ ਹੋ। ਸੋ ਤੁਹਾਡੀਆਂ ਦੁਆਵਾਂ ਦੇ ਨਾਲ ਹੀ ਇੱਕ ਹੌਸਲਾ ਬਣਿਆ ਰਹਿੰਦਾ ਹੈ ਜੀ, ਹਿੰਮਤ ਮਿਲਦੀ ਹੈ। ਸੋ ਪਰਮਾਤਮਾ ਹਮੇਸ਼ਾ ਹੀ ਆਪ ਸਾਰੀਆਂ ਰੂਹਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਸੋ ਮਾਲਕ ਦੀ ਕਿਰਪਾ ਨੂੰ ਹਾਸਲ ਕਰਨਾ ਹੈ, ਆਪਣੇ ਸਾਈਂ ਨੂੰ, ਗੁਰੂ ਨੂੰ ਗੁਰੂ ਆਖਣਾ ਹੈ, ਸੋ ਨਾ ਹੀ ਕਿ ਸਾਨੂੰ ਕਹਿਣਾ ਹੈ। ਸੋ ਅਸੀਂ ਸਿਰਫ ਇੱਕ ਤੁਹਾਨੂੰ ਰਸਤਾ ਦਿਖਾਉਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਜੇਕਰ ਤਾਂ ਤੁਸੀਂ ਇਸ ਰਸਤੇ 'ਤੇ ਤੁਰੋਗੇ ਤੇ ਲਾਭ ਜ਼ਰੂਰ ਮਿਲੇਗਾ। ਐਸਾ ਕੋਈ ਕਰਮ ਨਹੀਂ ਹੈ ਜਿਹਦਾ ਤੁਹਾਨੂੰ ਲਾਭ ਨਹੀਂ ਮਿਲੇਗਾ। ਬਸ ਕਰਨਾ ਪਵੇਗਾ ਅਤੇ ਯਕੀਨ ਅਤੇ ਵਿਸ਼ਵਾਸ ਬਣਾਉਣਾ ਪਵੇਗਾ। ਇਹੀ ਚੀਜ਼ਾਂ ਸਾਨੂੰ ਪਾਰ ਲਗਾ ਦਿੰਦੀਆਂ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਬਲਵਿੰਦਰ ਨਾਮ ਤੋਂ ਕਮੈਂਟ ਹੈ ਜੀ। ਇਹ ਲਿਖਦੇ ਨੇ ਕਿ ਇਹ ਵੀ ਨੂਰ ਗੁਰੂ ਜੀ ਲਿਖਦੇ ਨੇ। ਸੋ ਇਹਨਾਂ ਅੱਗੇ ਵੀ ਇਹ ਬੇਨਤੀ ਹੈ ਜੀ, ਐਸਾ ਕੋਈ ਵੀ ਕਮੈਂਟ ਨਾ ਕਰੋ। ਸੋ ਗੁਰੂ ਜੀ ਨਾ ਲਿਖੋ, ਤੁਸੀਂ ਸਿੰਪਲੀ ਜੈ ਪੀਰਾਂ ਦੀ ਕਹਿ ਕੇ ਬੁਲਾ ਲਿਆ ਕਰੋ ਬੇਸ਼ੱਕ ਦੀ। ਸੋ ਇਹ ਲਿਖਦੇ ਨੇ ਕਿ ਰਾਤ ਇੱਕ ਸੁਪਨਾ ਆਇਆ, ਰੱਬ ਨੇ ਕਿਹਾ ਤੂੰ ਗੱਲ ਦਿਲ 'ਤੇ ਨਾ ਲਾਇਆ ਕਰ, ਮੈਂ ਸਭ ਕੁਛ ਦੇਖ ਰਹਾ ਹਾਂ, ਨਾ ਹੀ ਤੂੰ ਕੋਈ ਫਿਕਰ ਕਰ। ਕਹਿੰਦੇ ਸੋ ਦੇਖੋ ਜੀ, ਜਦ ਪਰਮਾਤਮਾ ਨੇ ਇਹ ਗਵਾਹੀ ਭਰ ਦਿੱਤੀ ਕਿ ਤੂੰ ਕਿਸੇ ਦਾ ਬੁਰਾ ਕਰੀ ਨਾ ਤੇ ਤੇਰੇ ਨਾਲ ਮੈਂ ਬੁਰਾ ਹੋਣ ਨਹੀਂ ਦਿੰਦਾ। ਸੋ ਤੂੰ ਕਿਸੇ ਨਾਲ ਮਾੜਾ ਨਹੀਂ ਕਰਨਾ ਬੰਦਿਆ, ਕਿਉਂਕਿ ਮਾਲਕ ਬੈਠਾ ਹੈ ਗਵਾਹੀ ਭਰਨ ਲਈ, ਮਾਲਕ ਬੈਠਾ ਹੈ ਹਿਸਾਬ ਕਿਤਾਬ ਕਲੀਅਰ ਕਰਨ ਲਈ। ਇਹ ਸੱਚ ਹੈ। ਸੋ ਜਿਨ੍ਹਾਂ ਨੂੰ ਪਰਮਾਤਮਾ ਖੁਦ ਹੀ ਆਵਾਜ਼ ਦੇਈ ਜਾ ਰਿਹਾ ਹੈ, ਇੰਨਾ ਕੁਝ ਸਮਝਾਈ ਜਾ ਰਿਹਾ ਹੈ, ਉੱਥੇ ਡੋਲਣ ਦਾ ਕੋਈ ਵੀ ਕਾਰਨ ਨਹੀਂ ਬਣਦਾ। ਸੋ ਔਰ ਜ਼ਿਆਦਾ ਮਜ਼ਬੂਤ ਇਨਸਾਨ ਹੋ ਜਾਂਦਾ ਜਿੱਥੇ ਫੱਕਰ ਆ ਕੇ ਇੰਨੀ ਗੱਲ ਕਹਿ ਜਾਵੇ ਕਿ ਤੂੰ ਨਾ ਕਿਸੇ ਨਾਲ ਮਾੜੀ ਕਰੀ, ਮੈਂ ਤੇਰੇ ਨਾਲ ਹਾਂ, ਬਸ ਬਾਕੀ ਜੋ ਵੀ ਕੋਈ ਕੁਛ ਕਰਦਾ ਹੈ ਮੈਂ ਦੇਖ ਰਿਹਾ ਹਾਂ, ਮੈਂ ਆਪ ਜਵਾਬ ਦੇਵਾਂਗਾ। ਸੋ ਜਿੱਥੇ ਮਾਲਕ ਨੇ ਜਵਾਬ ਦੇਣਾ, ਉੱਥੇ ਫਿਰ ਸਾਰੀ ਦੁਨੀਆ ਖੜ੍ਹ ਖੜ੍ਹ ਦੇਖਦੀ ਹੈ ਜਦੋਂ ਮਾਲਕ ਦੇ ਘਰ ਦਾ ਜਵਾਬ ਮਿਲਦਾ ਹੈ। ਅਤੇ ਇਨਸਾਨ ਇਨਸਾਨ ਨਾਲ ਬਰਾਬਰੀ ਕਰ ਲਏਗਾ, ਚਾਰ ਇੱਧਰ ਦੋ ਚਾਰ ਵੱਧ ਕਹਿ ਲਏਗਾ, ਉੱਧਰ ਦੋ ਚਾਰ ਵੱਧ ਕਹਿ ਲਏਗਾ। ਸੋ ਜਾਣੀ ਇੱਕ ਆਪਣੀ ਜ਼ਬਾਨ ਗੰਦੀ ਕਰਨ ਹੁੰਦਾ ਆ ਜੇਕਰ ਕੁਛ ਮਾੜਾ ਕਹਿੰਦਾ ਹੈ ਜਾਂ ਲੜਦਾ ਝਗੜਦਾ ਹੈ। ਪਰ ਜੇਕਰ ਉਹੀ ਗੱਲ ਡੋਰੀ ਉਹ ਮਾਲਕ 'ਤੇ ਸੁੱਟ ਦਿੱਤੀ ਜਾਵੇ ਤਾਂ ਫਿਰ ਉਹ ਪਰਮਾਤਮਾ ਆਪਣੇ ਤਰੀਕੇ ਨਾਲ ਜਦੋਂ ਜਵਾਬ ਦਿੰਦਾ ਆ, ਆਪਾਂ ਤਾਂ ਦੋ ਚੌਂ ਦੇ ਵਿੱਚ ਖੜ੍ਹ ਕੇ ਇੱਕ ਦੂਸਰੇ ਨਾਲ ਬਹਿਸ ਬਸਾਈ ਕਰ ਲੈਂਦੇ, ਪਰ ਉਹ ਫਿਰ ਜਦੋਂ ਉਹ ਮਾਲਕ ਦੇ ਘਰ ਦਾ ਜਵਾਬ ਆਉਂਦਾ ਹੈ ਤਾਂ ਪੂਰੀ ਦੁਨੀਆ, ਪੂਰਾ ਮੁਹੱਲਾ, ਪਿੰਡ ਖੜ੍ਹ ਖੜ੍ਹ ਦੇਖਦਾ ਹੈ। ਐਸਾ ਜਵਾਬ ਹੁੰਦਾ ਉਹ ਮਾਲਕ ਦੇ ਘਰ ਦਾ। ਕਹਿੰਦੇ ਕਿ ਜਦੋਂ ਮਾਲਕ ਦੀ ਲਾਠੀ ਵਰ੍ਹਦੀ ਆ ਤਾਂ ਉਹਦੀ ਕੋਈ ਆਵਾਜ਼ ਨਹੀਂ ਹੁੰਦੀ। ਤਕਲੀਫ ਬਹੁਤ ਹੁੰਦੀ ਇਨਸਾਨ ਨੂੰ ਜਿਹਨੂੰ ਫਿਰ ਉਹ ਪਰਮਾਤਮਾ ਦੇ ਘਰ ਦਾ ਜਵਾਬ ਮਿਲਦਾ ਹੈ। ਸੋ ਐਸੀ ਕਿਰਪਾ ਲਈ ਸਾਨੂੰ ਇੱਕ ਹੀ ਕਰਮ ਕਰਨ ਦੀ ਜ਼ਰੂਰਤ ਆ, ਸਿਦਕ ਬਣਾ ਕੇ ਰੱਖਣਾ, ਇੱਕ ਮਾਲਕ 'ਤੇ ਭਰੋਸਾ ਰੱਖਣਾ, ਇੱਕ ਦਰ ਦੇ ਹੋ ਕੇ ਬੈਠ ਜਾਣਾ, ਇੱਕ ਮੂਹਰੇ ਝੋਲੀ ਅੱਡ ਲੈਣੀ। ਜਾਓ, ਸਜਦਾ ਸਲਾਮ ਹਰ ਇੱਕ ਨੂੰ ਕਰੋ, ਹਰ ਇੱਕ ਥਾਂ 'ਤੇ ਜਾਓ, ਪਰ ਮੇਨ ਅਹੁਦਾ ਇੱਕ ਨੂੰ ਦਿਓ।
ਇੱਕ ਅੱਗੇ ਫਰਿਆਦ ਰੱਖੋ, ਇੱਕ ਦੇ ਦਰ ਦੇ ਹੋ ਕੇ ਬੈਠ ਜਾਓ ਤੇ ਖੈਰ ਝੋਲੀ ਵਿੱਚ ਜ਼ਰੂਰ ਪੈਂਦੀ ਹੈ ਜੀ। ਸੋ ਬਾਕੀ ਤੁਹਾਡਾ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ ਜੀ ਹਰ ਰੋਜ਼ ਕਮੈਂਟ ਕਰਨ ਲਈ ਤੇ ਵੀਡੀਓ ਸੁਣਨ ਲਈ। ਸੋ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ ਜੀ, ਕਮੈਂਟਾਂ ਵਿੱਚ ਇੱਕ ਵਾਰ ਜ਼ਰੂਰ ਲਿਖ ਕੇ ਦੱਸ ਦਿਆ ਕਰੋ। ਸੋ ਹੁਣ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਵੀਡੀਓ ਚੱਲਦੇ ਚੱਲਦੇ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਜੀ। ਸੋ ਅੱਜ ਦਾ ਵਿਸ਼ਾ ਖਾਸ ਇਸ ਲਈ ਆ ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਘਰ ਵਿੱਚ ਬਰਕਤ ਬਣੀ ਰਹੇ, ਜੋ ਅਸੀਂ ਕਮਾਉਂਦੇ ਹਾਂ ਉਹਦੇ ਵਿੱਚ ਵਾਧਾ ਹੋਵੇ। ਤਾਂ ਇਹਦੇ ਲਈ ਆਪਾਂ ਇੱਕ ਕਰਮ ਇੱਥੇ ਦੱਸਿਆ ਆ, ਪਰ ਆਪਾਂ ਇੱਥੇ ਦੋ ਕਰਮ ਹੁਣ ਦੱਸਾਂਗੇ। ਸੋ ਜਿਹਦੇ ਨਾਲ ਜ਼ਿੰਦਗੀ ਨੂੰ ਬਦਲਿਆ ਜਾ ਸਕਦਾ, ਘਰ ਵਿੱਚ ਬਰਕਤ ਹੋਏਗੀ ਤਾਂ ਜ਼ਿੰਦਗੀ ਆਪਣੇ ਆਪ ਬਦਲ ਜਾਂਦੀ ਆ। ਸੋ ਘਰ ਵਿੱਚ ਬਰਕਤ ਨਹੀਂ ਹੁੰਦੀ ਤਾਂ ਜ਼ਿੰਦਗੀ ਉਲਝੀ ਰਹਿੰਦੀ ਆ ਪਰੇਸ਼ਾਨੀਆਂ ਦੇ ਵਿੱਚ, ਤਾਂ ਪਰਮਾਤਮਾ ਦੇ ਨਾਲ ਫਿਰ ਉਹੋ ਜਿਹੀ ਲਿਵ ਨਹੀਂ ਜੁੜਦੀ। ਸੋ ਪਰੇਸ਼ਾਨੀਆਂ ਹੀ ਤਾਂ ਸਾਨੂੰ ਪਰਮਾਤਮਾ ਨਾਲ ਜੋੜਦੀਆਂ ਅਤੇ ਪਰੇਸ਼ਾਨੀਆਂ ਹੀ ਪਰਮਾਤਮਾ ਨਾਲੋਂ ਤੋੜਦੀਆਂ ਹੈ। ਦੋਨੇ ਪਾਸੇ ਇਹ ਆਪਣਾ ਕੰਮ ਕਰ ਜਾਂਦੀਆਂ ਹੈ। ਕਈ ਤਾਂ ਪਰੇਸ਼ਾਨੀਆਂ ਨੂੰ ਦੇਖ ਕੇ ਘਬਰਾ ਜਾਂਦੇ ਨੇ, ਪਰਮਾਤਮਾ ਦਾ ਨਾਮ ਲੈਣੋਂ ਹਟ ਜਾਂਦੇ ਨੇ ਕਿ ਕੋਈ ਫਾਇਦਾ ਨਹੀਂ, ਅਤੇ ਕਈ ਪਰੇਸ਼ਾਨੀ ਵਿੱਚ ਜ਼ਿਆਦਾ ਯਾਦ ਕਰਦੇ ਨੇ। ਅਕਸਰ ਜ਼ਿਆਦਾ ਰੱਬ ਦੀ ਯਾਦ ਹੀ ਉਦੋਂ ਆਉਂਦੀ ਹੈ ਜਦੋਂ ਸਿਰ 'ਤੇ ਪਹਾੜ ਵਰਗਾ ਦੁੱਖ ਆਣ ਖੜ੍ਹੇ ਤਾਂ ਕੋਈ ਰਸਤਾ ਨਜ਼ਰ ਨਾ ਆਵੇ। ਸੋ ਕਈ ਇਨਸਾਨ ਤਾਂ ਫਿਰ ਉਹਦੇ ਅੱਗੇ ਪੱਲਾ ਅੱਡ ਲੈਂਦੇ ਆ ਕਿ ਹੁਣ ਤਾਂ ਪਰਮਾਤਮਾ ਇੱਥੇ ਤੂੰ ਹੀ ਉਹ ਕਰ ਸਕਦਾ ਜੋ ਵੀ ਕਰ ਸਕਦਾ ਆ, ਹੁਣ ਹੋਰ ਕੋਈ ਸਾਡਾ ਸਾਥ ਨਹੀਂ ਦੇ ਸਕਦਾ। ਸੋ ਦੁੱਖ ਵਿੱਚ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ, ਪਰ ਕਈ ਦੁੱਖ ਵਿੱਚ ਪਰਮਾਤਮਾ ਨੂੰ ਹੀ ਭੁਲਾ ਦਿੰਦੇ ਨੇ ਔਰ ਜ਼ਿਆਦਾ ਮੁਸੀਬਤਾਂ ਨੂੰ ਸੱਦਾ, ਕਿਉਂਕਿ ਮਾਲਕ ਨਾਲ ਖੜ੍ਹੇਗਾ ਤੇ ਕੁਝ ਹੈਲਪ ਹੋਏਗੀ। ਜੇਕਰ ਪਰਮਾਤਮਾ ਵੀ ਨਾਲ ਨਹੀਂ ਖੜ੍ਹੇਗਾ, ਉਲਟਾ ਮੁਸ਼ਕਲ ਚੱਲ ਰਹੀ ਆ, ਤਾਂ ਫਿਰ ਤਾਂ ਸਮੱਸਿਆ ਵੱਧਦੀਆਂ ਹੀ ਜਾਣੀਆਂ। ਸੋ ਇਸ ਕਰਕੇ ਆਪਾਂ ਕੁਝ ਨਾ ਕੁਝ ਕਰਮ ਵੀ ਤੁਹਾਡੇ ਲਈ ਲੈ ਕੇ ਆਉਂਦੇ ਰਹੀਦਾ ਜਿਹਦੇ ਨਾਲ ਜ਼ਿੰਦਗੀ ਬਦਲੀ ਜਾ ਸਕਦੀ ਹੈ ਜੀ। ਸੋ ਪਹਿਲਾ ਜੋ ਕਰਮ ਹੈ, ਆਪਾਂ ਵੈਸੇ ਇੱਕ ਜੋ ਆਪਾਂ ਕਰਮ ਬਾਰੇ ਗੱਲ ਕੀਤੀ ਉਹ ਵੀ ਦੱਸ ਦਿੰਦੇ ਹਾਂ। ਪਹਿਲਾਂ ਆਪਾਂ ਇੱਥੇ ਇਹ ਕਰਮ ਦੱਸਾਂਗੇ, ਜੇਕਰ ਚਾਹੁੰਦੇ ਹੋ ਘਰ ਵਿੱਚ ਤਰੱਕੀ ਤਾਂ ਦਾਨ ਪੁੰਨ ਜ਼ਰੂਰ ਕਰੋ। ਸੋ ਦਾਨ ਪੁੰਨ ਹੀ ਤੁਹਾਡੀ ਤਰੱਕੀ ਦਾ ਇੱਕ ਬਹੁਤ ਵੱਡਾ ਕਾਰਨ ਹੈ। ਸੋ ਜਿੰਨਾ ਦਾਨ ਪੁੰਨ ਕਰੋਗੇ, ਜਿੰਨੀ ਹੈਲਪ ਕਰੋਗੇ ਕਿਸੇ ਦੀ, ਉਨੀ ਹੀ ਘਰ ਵਿੱਚ ਸਰੱਗੀ ਆਉਂਦੀ ਆ। ਅਤੇ ਦੂਸਰਾ ਜਿਹੜਾ ਕਰਮ ਹੈ ਉਹ ਔਰਤਾਂ ਲਈ ਕਰਨਾ ਇਸ ਲਈ ਜ਼ਰੂਰੀ ਆ ਕਿਉਂਕਿ ਔਰਤਾਂ ਘਰ ਚਲਾਉਂਦੀਆਂ ਆ, ਰਸੋਈ ਤੋਂ ਜ਼ਿਆਦਾ ਸ਼ੁਰੂਆਤ ਹੁੰਦੀ ਆ। ਰਸੋਈ ਕਿਵੇਂ ਚਲਾਉਣੀ ਹੈ ਔਰਤ ਨੂੰ ਹਿਸਾਬ ਹੁੰਦਾ ਆ, ਥੋੜ੍ਹੇ ਵਿੱਚ ਵੀ ਸਾਰਦੀ ਹੈ ਅਤੇ ਜ਼ਿਆਦਾ ਵਿੱਚ ਵੀ ਸਾਰ ਲੈਂਦੀ ਹੈ ਔਰਤ। ਸੋ ਜਿਹੋ ਜਿਹਾ ਮਾਹੌਲ ਆ ਉਹੋ ਜਿਹਾ ਆਪਣੇ ਘਰ ਨੂੰ ਔਰਤ ਚਲਾਉਣਾ ਜਾਣਦੀ ਹੈ। ਅਤੇ ਇੱਥੇ ਔਰਤ ਦਾ ਇੱਕ ਫਰਜ਼ ਆ ਕਿ ਜੇਕਰ ਚਾਹੁੰਦੀ ਹੈ ਕਿ ਘਰ ਵਿੱਚ ਸਰੱਗੀ ਬਣੀ ਰਹੇ, ਬਰਕਤ ਰਹੇ, ਕਿਸੇ ਚੀਜ਼ ਦੀ ਕਮੀ ਨਾ ਰਹੇ, ਤੇ ਜਦੋਂ ਵੀ ਰਸੋਈ 'ਚ ਵੜਦੇ ਹੋ, ਕੁਛ ਖਾਣਾ ਬਣਾਉਣ ਲੱਗਦੇ ਹੋ, ਕੰਮ ਕਰਦੇ ਕਰਦੇ ਪਰਮਾਤਮਾ ਨੂੰ ਯਾਦ ਕਰਨਾ। ਜੋ ਤੁਹਾਡੇ ਤੋਂ ਨਾਮ ਸ਼ਬਦ ਹੈ, 4 ਤੋਂ 5 ਵਾਰ ਉਹ ਸ਼ਬਦ ਦਾ ਉਚਾਰਨ ਜ਼ਰੂਰ ਕਰੋ ਤੇ ਸ਼ੁਕਰਾਨਾ ਕਰੋ ਕਿ ਮਾਲਕਾ, ਤੈਂ ਇੰਨੇ ਜੋਗੇ ਕੀਤਾ ਆ ਕਿ ਅਸੀਂ ਦੋ ਟਾਈਮ ਦੀ ਚੰਗੀ ਰੋਟੀ ਬਣਾ ਕੇ ਖਾ ਸਕਦੇ ਹਾਂ। ਸੋ ਹੱਥ ਪੈਰ ਤੰਦਰੁਸਤੀ ਸਰੀਰ ਨੂੰ ਦਿੱਤੀ ਹੋਈ ਆ, ਕੰਮ ਕਾਰ ਕਰਕੇ ਕਮਾ ਕੇ ਖਾ ਸਕਦੇ ਹਾਂ। ਸੋ ਤੇਰਾ ਸ਼ੁਕਰੀਆ। ਸੋ ਸ਼ੁਕਰੀਆ ਕਹਿਣ ਨੂੰ ਕੁਛ ਜ਼ਿਆਦਾ ਟਾਈਮ ਨਹੀਂ ਲੱਗਦਾ ਜਾਂ ਜ਼ੋਰ ਨਹੀਂ ਲੱਗਦਾ। ਸੋ ਇੰਨੀ ਗੱਲ ਹੀ ਸ਼ੁਕਰਾਨਾ ਹੀ ਕਰਨਾ। ਰੋਟੀ ਖਾਣ ਲੱਗੇ ਸ਼ੁਕਰਾਨਾ ਕਰ ਦਿਉ। ਸੋ ਰੋਟੀ ਬਣਾਉਣ ਲੱਗੇ ਰਸੋਈ ਦੇ ਵਿੱਚ ਸ਼ੁਕਰਾਨਾ ਮਾਲਕ ਦਾ ਕਰਕੇ, ਅਰਦਾਸ ਕਰਕੇ। ਅਰਦਾਸ ਇਹੀ ਹੁੰਦੀ ਆ ਕਿ ਬਸ ਸ਼ੁਕਰਾਨਾ ਹੀ ਹੈ, ਹੋਰ ਨਹੀਂ ਕੁਛ ਕਹਿੰਦੇ ਅਲੱਗ ਤੋਂ ਵੀ ਕੋਈ ਅਰਦਾਸ ਕਰਨੀ ਆ, ਸ਼ੁਕਰਾਨਾ ਮਾਲਕ ਦਾ ਕਰਨਾ ਹੈ। ਸੋ ਨਾਮ ਸ਼ਬਦ ਜਿਹੜਾ ਹੈ ਉਹ 4 ਤੋਂ 5 ਵਾਰ ਸਿਮਰ ਲਓ, ਬਹੁਤਾ ਨਹੀਂ। ਤੇ ਇਹਦੇ ਨਾਲ ਕੀ ਹੋਵੇਗਾ, ਇੱਕ ਬਰਕਤ ਵਧੇਗੀ ਤੇ ਦੂਸਰਾ ਜੋ ਖਾਣਾ ਤੁਸੀਂ ਬਣਾਓਗੇ ਉਹ ਲਾਜਵਾਬ ਹੋਵੇਗਾ, ਬਹੁਤ ਹੀ ਟੇਸਟੀ ਹੋਵੇਗਾ, ਵਧੀਆ ਚੀਜ਼ ਬਣੇਗੀ। ਇੱਕ ਵਾਰ ਇਹ ਪਰਖ ਕੇ ਗੱਲ ਜ਼ਰੂਰ ਦੇਖਣੀ, ਜੇਕਰ ਕਦੇ ਕੋਈ ਚੀਜ਼ ਵਧੀਆ ਨਹੀਂ ਬਣਦੀ, ਉੱਥੇ ਮਾਲਕ ਦਾ ਆਪਣੇ ਦਾ ਨਾਮ ਲੈ ਕੇ ਦੇਖਣਾ, ਆਪਣੇ ਆਪ ਤੁਹਾਨੂੰ ਚੀਜ਼ ਵਧੀਆ ਲੱਗੇਗੀ ਤੇ ਵਧੀਆ ਤਰੀਕੇ ਨਾਲ ਬਣੇਗੀ। ਤੁਹਾਨੂੰ ਵੀ ਨਹੀਂ ਪਤਾ ਚੱਲੇਗਾ ਕਿ ਇੰਨੀ ਵਧੀਆ ਚੀਜ਼ ਕਿਵੇਂ ਬਣ ਗਈ, ਕਿਉਂਕਿ ਉਹਦੇ ਵਿੱਚ ਪਰਮਾਤਮਾ ਦਾ ਰਸ ਰਲ ਜਾਂਦਾ ਹੈ। ਤੇ ਫਿਰ ਉਹ ਜਿਹੜਾ ਖਾਣਾ ਹੈ ਰੂਹਾਂ ਘਰ ਦੀਆਂ ਖਾਣਗੀਆਂ, ਘਰ ਦੇ ਮੈਂਬਰ ਖਾਣਗੇ ਤੇ ਉਹਨਾਂ ਦੀ ਜ਼ਿੰਦਗੀ ਵਿੱਚ ਵੀ ਬਦਲਾਅ ਆਵੇਗਾ, ਕਿਉਂਕਿ ਨਾਮ ਸਿਮਰਿਆ ਗਿਆ ਹੈ। ਨਾਮ ਸਿਮਰਿਆ ਕਦੇ ਵਿਅਰਥ ਨਹੀਂ ਜਾਂਦਾ। ਸੋ ਕਈ ਦੁੱਖ ਕੱਟੇ ਜਾਂਦੇ ਨੇ ਤੇ ਸੋਝੀ ਦਿੰਦਾ ਹੈ ਮਾਲਕ ਜਿੱਥੇ ਪਰਮਾਤਮਾ ਦਾ ਨਾਮ ਲਿਆ ਹੋਵੇ। ਸੋ ਆਪਾਂ ਪ੍ਰਸ਼ਾਦ ਖਾਂਦੇ ਮਾਲਕ ਦੇ ਨਾਮ ਦਾ, ਕਿਤੇ ਵੀ ਦਰਗਾਹ 'ਤੇ ਜਾਂਦੇ ਹਾਂ ਤੇ ਇਸੇ ਤਰ੍ਹਾਂ ਹੈ। ਸੋ ਪਰਮਾਤਮਾ ਦੇ ਨਾਲ ਜੁੜੀ ਹੋਈ ਗੱਲ ਨੂੰ ਸੁਣੋ, ਸਮਝੋ ਤੇ ਅਮਲ ਕਰੋ, ਫਿਰ ਹੀ ਜ਼ਿੰਦਗੀ ਨੂੰ ਬਦਲਿਆ ਜਾ ਸਕਦਾ ਹੈ। ਸੋ ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂਆਤ ਕੰਮ ਕਾਰ ਦੀ ਕਰੋ, ਰਸੋਈ ਦੇ ਵਿੱਚ ਪਰਮਾਤਮਾ ਦਾ ਉਚਾਰਨ ਕਰੋ, ਕੋਈ ਸ਼ਬਦ ਲਾ ਕੇ ਲਾਗੇ ਸੁਣ ਲਓ, ਫੋਨ ਚੱਲਦਾ ਛੱਡ ਦਿਓ, ਕੋਈ ਸ਼ਬਦ ਕੋਈ ਵੀ ਆ, ਕੋਈ ਸਤਸੰਗ ਆ, ਸੁਣੋ ਨਾਲ ਦੀ ਨਾਲ ਤੇ ਤੁਹਾਨੂੰ ਲਾਭ ਜ਼ਰੂਰ ਇਹਨਾਂ ਗੱਲਾਂ ਦਾ ਮਿਲੇਗਾ ਜੀ। ਇੱਕ ਵਾਰ ਇਹ ਕਰਮ ਕਰਕੇ ਦੇਖਣਾ, ਇੱਕ ਵਾਰ ਕੀ ਹਰ ਰੋਜ਼ ਕਰਨ ਦੀ ਜ਼ਰੂਰਤ ਆ। ਕੁਝ ਸਮਾਂ ਲਗਾਤਾਰ ਤੁਸੀਂ ਇਹ ਕਰਮ ਕਰਕੇ ਦੇਖ ਲਓ, ਤੁਹਾਨੂੰ ਆਪਣੇ ਆਪ ਫਰਕ ਨਜ਼ਰ ਆਵੇਗਾ, ਕਿਉਂਕਿ ਪਰਮਾਤਮਾ ਦੇ ਨਾਮ 'ਤੇ ਕੋਈ ਵੀ ਕਰਮ ਕਰੋਗੇ ਉਹ ਵਿਅਰਥਾ ਨਹੀਂ ਜਾਣਾ, ਉਹਦੇ ਵਿੱਚ ਭਲਾ ਹੀ ਭਲਾ ਹੈ ਤੁਹਾਡਾ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।